ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਆਏ ਅੱਜ ਆਪਣੇ ਭਰਾਵਾਂ ਕੋਲੇ, ਉਹਨਾਂ ਨੇ ਆਨਲਾਈਨ ਸਰਵਿਸਿਜ਼ ਦਾ ਕੰਮ ਕੀਤਾ ਗਾ। ਆਪਾਂ ਖੜੇ ਹਾਂ ਸਟਾਰ ਪੈਲਸ ਦੇ ਸਾਹਮਣੇ, ਉਧਰ ਦਿਖਾ ਦੇ ਬਈ। ਸਟਾਰ ਪੈਲਸ ਦੇ ਜਮਾਂ ਸਾਹਮਣੇ ਬਈ, ਸੂਏ ਦੇ ਕ੍ਰਾਸ ਕਰਕੇ ਸੌਂਧੀ ਆਨਲਾਈਨ ਸਰਵਿਸ ਦੇ ਨਾਂ ਤੇ ਦੁਕਾਨ ਕੀਤੀ ਆ। ਆਪਾਂ ਦਿਖਾਉਣੇ ਆ ਤੁਹਾਨੂੰ ਬਾਈਆਂ ਦੀ ਦੁਕਾਨ ਦੇ ਅੰਦਰ ਜਾ ਕੇ ਕੀ ਕੀ ਕੰਮ ਕਰਦੇ ਆ, ਸਾਰੀ ਤੁਹਾਨੂੰ ਡਿਟੇਲ ਦੱਸਾਂਗੇ ਵੀ ਕਿਹੜੀਆਂ ਕਿਹੜੀਆਂ ਸਰਵਿਸਾਂ ਇੱਥੇ ਅਵੇਲੇਬਲ ਆ। ਆ ਜਾਓ ਬਈ। ਆਹ ਦੇਖ ਲਓ ਜੀ, ਦੁਕਾਨ ਸਟਾਰ ਪੈਲਸ ਦੇ ਸਾਹਮਣੇ ਆ, ਸੌਂਧੀ ਆਨਲਾਈਨ ਸਰਵਿਸ ਦੇ ਨਾਂ ਤੇ ਦੁਕਾਨ ਕਰੀ ਆ। ਆਓ ਤੁਹਾਨੂੰ ਆਪਾਂ ਅੰਦਰ ਜਾ ਕੇ ਦਿਖਾਉਣੇ ਆ ਤੇ ਮਾੜੀ ਸਰ ਨਾਲ ਕਰਾਂਗੇ ਗੱਲ ਵੀ ਕਿਹੜਾ ਕਿਹੜਾ ਆਨਲਾਈਨ ਕੰਮ ਹੁੰਦਾ ਇੱਥੇ। ਆ ਜਾ ਵੀਰ ਅੰਦਰ। ਹਾਂ ਦੋਸਤੋ, ਆਪਾਂ ਹੁਣ ਦੁਕਾਨ ਦੇ ਅੰਦਰ ਖੜੇ ਆ, ਸਾਰਾ ਦੁਕਾਨ ਦਾ ਵਿਊ ਦਿਖਾ ਦੇ। ਸਟਾਫ ਰੱਖਿਆ ਹੋਇਆ ਵਧੀਆ, ਮੁੰਡੇ ਕੁੜੀਆਂ ਜਿਹੜੇ ਇੱਥੇ ਕੰਮ ਕਰਦੇ ਆ। ਇੱਥੇ ਵੀ ਇੱਕ ਤੁਹਾਨੂੰ ਦੱਸ ਦਈਏ, ਕੰਪਿਊਟਰ ਦੀਆਂ ਕਲਾਸਾਂ ਵੀ ਲੱਗਦੀਆਂ, ਬੇਸਿਕ ਕੰਪਿਊਟਰ ਸਿਖਾਇਆ ਜਾਂਦਾ, ਹਿੰਦੀ, ਅੰਗਰੇਜ਼ੀ ਤੇ ਪੰਜਾਬੀ ਟਾਈਪਿੰਗ ਸਿਖਾਈ ਜਾਂਦੀ ਆ ਤੇ ਅਕਾਊਂਟ ਦੀਆਂ ਕਲਾਸਾਂ ਲੱਗਦੀਆਂ। ਬਾਕੀ ਪਾਸਪੋਰਟ ਅਪਲਾਈ ਕਰ ਸਕਦੇ ਹੋ ਇੱਥੇ ਬਈ, ਪੈਨ ਕਾਰਡ, ਆਧਾਰ ਕਾਰਡ ਸਾਰੇ ਇੱਥੇ ਬਣਾਏ ਜਾਂਦੇ ਆ। ਰੇਲਵੇ ਦੀਆਂ ਟਿਕਟਾਂ ਹੋ ਗਈਆਂ, ਉੱਦਾਂ card, lamination, plastic card, money transfer, ਬਾਕੀ ਸਾਰੇ ਜਿਹੜੇ ਆਨਲਾਈਨ ਕੰਮ ਹੁੰਦੇ ਇੱਥੇ ਕੀਤੇ ਜਾਂਦੇ ਆ ਬਈ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਆਪਾਂ ਸਰ ਨਾਲ ਗੱਲ ਕਰਾਉਣੇ ਆ। ਸਰ ਜੀ, ਤੁਸੀਂ ਆਪ ਦੱਸੋ ਮਾੜਾ ਜਿਹਾ ਆਪਣੇ ਕੀ ਕੀ ਕੰਮ ਆ ਨਾ।
ਹਾਂਜੀ, ਆਪਣੇ ਸੋਂਧੀ ਆਨਲਾਈਨ ਸਰਵਿਸ ਦੇ ਵਿੱਚ ਆਪਾਂ ਜੋ ਵੀ ਹੈ ਇੱਕ PAN card, Aadhaar card, voter card, ਕੋਈ ਵੀ ਪਾਸਪੋਰਟ ਸਾਈਜ਼ ਫੋਟੋ ਬਣਾਉਣੀ ਹੈਗੀ ਤੇ ਜਾਂ ਕੋਈ ਪਾਸਪੋਰਟ ਸਾਈਜ਼ ਕੋਈ ਵੀ ਕਲਰ ਫੋਟੋ ਸਟੇਟ ਕਰਨੀ ਹੈ, ਉਹ ਆਪਾਂ ਕਰ ਸਕਦੇ ਹਾਂ ਜੀ। ਇਹਦੇ ਵਿੱਚ ਆਪਾਂ ਜੇ ਕਿਸੇ ਨੂੰ ਕੋਈ ਵੀ ਆਨਲਾਈਨ ਕੰਮ ਦੇ ਵਿੱਚ ਕੋਈ ਬਾਹਰ ਕੋਈ ਚੀਜ਼ ਮਨੀ ਟ੍ਰਾਂਸਫਰ ਕਰਨੀ ਹੈ, ਉਹ ਵੀ ਅਸੀਂ ਮਨੀ ਟ੍ਰਾਂਸਫਰ ਅਸੀਂ ਕਰਾਂਗੇ। ਅਸੀਂ ਬਹੁਤ ਘੱਟ ਰੇਟਾਂ ਦੇ ਵਿੱਚ ਬੱਚਿਆਂ ਨੂੰ ਕੰਪਿਊਟਰ ਦੀਆਂ ਕਲਾਸਾਂ ਵੀ ਸਿਖਾਉਂਦੇ ਹੈਗੇ, ਜੋ ਕਿ ਗਰੀਬ ਬੱਚੇ ਜਲਦੀ ਤੋਂ ਜਲਦੀ ਕੰਪਿਊਟਰ ਦੀਆਂ ਕਲਾਸਾਂ ਸਿੱਖ ਕੇ ਅੱਗੇ ਪੜ੍ਹ ਸਕਣ। ਸੋ ਇਸ ਪ੍ਰਕਾਰ ਅਸੀਂ ਕਲਾਸ ਕੰਪਿਊਟਰ ਅਕਾਊਂਟਸ ਦੀਆਂ ਕਲਾਸਾਂ ਵੀ ਲੈਂਦੇ ਹਾਂ ਤੇ ਆਪਣਾ ਰੇਲਵੇ ਤੇ ਹਵਾਈ ਟਿਕਟਾਂ ਅਤੇ ਬਾਕੀ ਤੁਹਾਨੂੰ ਸਾਰਾ ਕੁਛ ਦੱਸ ਹੀ ਦਿੱਤਾ ਹੈ। ਇਹ ਚੀਜ਼ਾਂ ਆਪਣੇ ਕੀਤੀਆਂ ਜਾਂਦੀਆਂ ਹਨ। ਇਸ ਲਈ ਸਾਡਾ ਕੰਟੈਕਟ ਨੰਬਰ ਹੈ 94634 37536 ਤੇ ਦੂਸਰਾ ਨੰਬਰ ਹੈ ਸਾਡਾ 94177 54846। ਜਦੋਂ ਮਰਜ਼ੀ ਸਟਾਰ ਪੈਲਸ ਦੇ ਸਾਹਮਣੇ ਵਿਜ਼ਿਟ ਕਰੋ, ਤੁਹਾਨੂੰ ਘੱਟ ਤੋਂ ਘੱਟ ਰੇਟਾਂ ਦੇ ਉੱਤੇ ਸਾਰਾ ਕੰਮ ਕੀਤਾ ਜਾਊਗਾ। ਇਸ ਲਈ ਧੰਨਵਾਦ, thank you. ਲੋ ਜੀ, ਅੱਗੇ।
ਬਾਕੀ ਡਰਾਈਵਿੰਗ ਲਾਇਸੈਂਸ ਵੀ ਤੁਸੀਂ ਇੱਥੇ ਅਪਲਾਈ ਕਰ ਸਕਦੇ ਹੋ ਜੀ। ਰੇਲਵੇ ਦੀਆਂ ਟਿਕਟਾਂ, ਏਅਰ ਟਿਕਟਾਂ, ਸਾਰੇ ਇੱਥੇ ਤੁਹਾਨੂੰ ਟਿਕਟਾਂ ਮਿਲ ਜਾਣਗੀਆਂ ਜੀ। ਬਾਕੀ ਆ ਪ੍ਰਿੰਟ ਆਊਟ ਵਗੈਰਾ ਤਾਂ ਹੁੰਦਾ ਹੀ ਆ। ਆਧਾਰ ਕਾਰਡ ਅਪਲਾਈ ਕਰ ਸਕਦੇ ਹੋ ਜੀ ਤੇ ਆਨਲਾਈਨ ਤੁਸੀਂ ਕ੍ਰੈਡਿਟ ਕਾਰਡ ਨਾਲ ਵੀ ਪੈਸੇ ਕਢਾ ਸਕਦੇ ਹੋ ਉੱਥੇ ਜੀ। ਆਨਲਾਈਨ ਤੁਸੀਂ ਪੈਸੇ ਕਢਾ ਸਕਦੇ ਹੋ ਆਧਾਰ ਕਾਰਡ ਨਾਲ, ਕ੍ਰੈਡਿਟ ਕਾਰਡ ਨਾਲ, ਸਾਰੇ ਕੰਮ ਇੱਥੇ ਆਨਲਾਈਨ ਕੀਤੇ ਜਾਂਦੇ ਆ। ਤੇ ਬਾਕੀ ਬਾਜ਼ਾਰ ਨਾਲੋਂ ਉੱਥੋਂ ਪੈਸੇ ਵੀ ਘੱਟ ਲੈਤੇ ਜਾਣਗੇ। ਜਿਹੜੀਆਂ ਅਕਾਊਂਟ ਦੀਆਂ ਕਲਾਸਾਂ ਲੱਗਦੀਆਂ, ਕੰਪਿਊਟਰ ਦੀਆਂ ਕਲਾਸਾਂ ਲੱਗਦੀਆਂ, ਘੱਟ ਫੀਸਾਂ ਤੇ ਲੱਗਦੀਆਂ, ਬਹੁਤ ਘੱਟ ਫੀਸਾਂ ਜੀ ਇੱਥੇ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਸਟਾਰ ਪੈਲਸ ਦੇ ਜਮਾਂ ਸਾਹਮਣੇ ਸੌਂਧੀ ਆਨਲਾਈਨ ਸਰਵਿਸ ਦੇ ਨਾਂ ਤੇ ਦੁਕਾਨ ਖੋਲ੍ਹੀ ਆ। ਜ਼ਰੂਰ ਆਇਓ ਇੱਕ ਵਾਰ, ਬਹੁਤ ਵਧੀਆ ਐਕਸਪੀਰੀਅੰਸ ਰਹੂ ਤੁਹਾਡਾ। ਧੰਨਵਾਦ ਜੀ।
ਕਿਸੇ ਵੀ ਦੇਸ਼ ਵਿੱਚ ਕੰਬਲ ਜਾਂ ਰਜਾਈ ਵੈਕਿਊਮ ਕਰਵਾਉਣ ਲਈ ਵੀ ਇਹਨਾਂ ਦੀ ਦੁਕਾਨ 'ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ ਜਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸੰਪਰਕ ਨੰਬਰ ਸਕਰੀਨ 'ਤੇ ਲੱਗਿਆ ਹੋਇਆ। ਧੰਨਵਾਦ ਜੀ।